ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ।
ਜਿਹੜਾ ਮੁੱਖ ਮੰਤਰੀ ਪਾਰਲੀਮੈਂਟ ਦੇ ਵਿੱਚ 11 ਵਜੇ ਨਸ਼ੇ ਦੀ ਹਾਲਤ 'ਚ ਆਉਂਦਾ ਸੀ, ਉਹ ਹੁਣ ਸੂਬਾ ਚਲਾ ਰਿਹਾ ਹੈਗਾ ਸਰ।
पूरे देश में कोने कोने में, हर गांव में, हर मोहल्ले में मोहल्ला क्लिनिक खोला जाएगा। शानदार डिस्ट्रिक्ट हॉस्पिटल जितने उनको मल्टी स्पेशलिटी बना के उनको शानदार प्राइवेट हॉस्पिटल्स की तर्ज पे बनाया जाएगा।
बहुत सारे युवा जो हैं वो नशे की अंदर डूबे हुए हैं, नशे में डूबे हुए हैं। नशा खत्म करेंगे। हर पिंड के अंदर मोहल्ला क्लिनिक खोलेंगे। लगभग 16,000 मोहल्ला क्लिनिक खोलने की जरूरत पड़ेगी पूरे पंजाब में। इसका पूरा हमने खाका तैयार किया है।
तकरीबन 70,000 करोड़ रुपया जब यूपीए की सरकार थी कर्जा माफ किया था, आपको याद होगा।
Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਆਪਣੇ ਪੰਜਾਬ ਵਿੱਚ ਵੋਟਾਂ ਪੈਣ ਵਾਲੀਆਂ ਹੀ ਹਨ। ਹਰ ਰਾਜਨੀਤਿਕ ਦਲ, ਚਾਹੇ ਉਹ ਕੇਂਦਰੀ ਰਾਜਨੀਤਿਕ ਦਲ ਹੋਵੇ ਜਾਂ ਖੇਤਰੀ ਦਲ, ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਲਗਭਗ ਆਪਣੇ ਉਮੀਦਵਾਰ ਚੋਣਾਂ ਵਿੱਚ ਖੜ੍ਹੇ ਕੀਤੇ ਹੋਏ ਹਨ। ਹਰ ਕੋਈ ਲੋਕਾਂ ਨੂੰ ਭਰਮਾ ਰਿਹਾ ਹੈ ਕਿ ਸਾਨੂੰ ਵੋਟ ਪਾਓ, ਸਾਡੇ ਵਰਗਾ ਤੁਹਾਡਾ ਲੋਕ ਹਿਤੈਸ਼ੀ ਕੋਈ ਹੋਰ ਹੈ ਹੀ ਨਹੀਂ। ਲੋਕ ਵੀ ਇਹਨਾਂ ਦੀਆਂ ਗੱਲਾਂ, ਇਹਨਾਂ ਦਾ ਪ੍ਰਚਾਰ ਸੁਣ ਕੇ ਭਰਮਾ ਜਾਂਦੇ ਹਨ ਕਿ ਇਹਨਾਂ ਵਰਗਾ ਤਾਂ ਲੋਕ ਹਿਤੈਸ਼ੀ, ਸਾਡਾ ਹਮਦਰਦ, ਸਾਡੇ ਸਮਾਜ, ਸਾਡੇ ਦੇਸ਼ ਦਾ ਭਲਾ ਕਰਨ ਵਾਲਾ ਕੋਈ ਹੋਰ ਹੈ ਹੀ ਨਹੀਂ।
ਪਰ ਕੁਝ ਮਹੀਨਿਆਂ ਬਾਅਦ ਹੀ ਇਹ ਲੋਕਾਂ ਨੂੰ ਸਮਝ ਆ ਜਾਂਦਾ ਹੈ ਕਿ ਅਸੀਂ ਤਾਂ ਠੱਗੇ ਗਏ। ਅੱਜ ਇਹੋ ਸਮਝਾਂਗੇ ਕਿ ਪੰਜਾਬ ਵਿੱਚ ਪੰਜਾਬ ਦਾ ਮਨੁੱਖਤਾ ਦਾ ਸਕਾ ਕੌਣ ਹੈ, ਕਿਸ ਨੂੰ ਵੋਟ ਪਾਉਣੀ ਚਾਹੀਦੀ ਹੈ ਅਤੇ ਕਿਉਂ। ਆਜੋ ਸਮਝਦੇ ਹਾਂ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਸ਼ ਦੀ ਸਭ ਤੋਂ ਪੁਰਾਣੀ ਰਾਜਨੀਤਿਕ ਪਾਰਟੀ ਕਾਂਗਰਸ ਪਾਰਟੀ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਵਿੱਚ ਕਾਂਗਰਸ ਕਈ ਗੁੱਟਾਂ ਵਿੱਚ ਵੰਡੀ ਹੋਈ ਹੈ ਦੋਸਤੋ। ਕਿਤੇ ਨਵਜੋਤ ਸਿੰਘ ਸਿੱਧੂ ਦਾ ਗੁੱਟ, ਕਿਧਰੇ ਪ੍ਰਤਾਪ ਸਿੰਘ ਬਾਜਵਾ ਦਾ ਗੁੱਟ ਅਤੇ ਕਿਧਰੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ। ਪਰ ਉਹਨਾਂ ਨੂੰ ਪ੍ਰਧਾਨ ਕੋਈ ਮੰਨਦਾ ਹੀ ਨਹੀਂ ਹੈ ਪਾਰਟੀ ਵਿੱਚ। ਕਾਂਗਰਸ ਦੀ ਇਹ ਗੁੱਟਬਾਜ਼ੀ ਹਰ ਸ਼ਹਿਰ, ਹਰ ਬਲਾਕ ਵਿੱਚ ਦੇਖਣ ਨੂੰ ਮਿਲਦੀ ਹੈ। ਕਾਂਗਰਸ ਪੰਜਾਬ ਵਿੱਚ ਸੰਗਠਨ ਦੇ ਰੂਪ ਵਿੱਚ ਮਜ਼ਬੂਤ ਤਾਂ ਹੈ, ਪਰ ਲੋਕਾਂ ਵਿੱਚ ਉਹ ਪ੍ਰਭਾਵਹੀਣ ਹੈ। ਲੋਕ 84 ਦੇ ਕਾਲੇ ਦੌਰ ਨੂੰ ਹਾਲੇ ਵੀ ਨਹੀਂ ਭੁੱਲੇ ਹਨ। ਜਦੋਂ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਉਭਾਰ ਦੇਖਦੇ ਹਨ, ਗਿਆਨੀ ਜੈਲ ਸਿੰਘ ਅਤੇ ਦਰਬਾਰਾ ਸਿੰਘ ਮੁੱਖ ਮੰਤਰੀ, ਇਹਨਾਂ ਦਾ ਟਕਰਾਅ, ਇਹਨਾਂ ਵਿੱਚੋਂ ਪੈਦਾ ਹੋਈ ਰਾਜਨੀਤੀ, ਹਿੰਦੂਆਂ ਦੇ ਥਾਂ ਥਾਂ ਹੋਏ ਕਤਲ, ਬਲੂ ਸਟਾਰ, ਅੱਤਵਾਦ ਨੂੰ ਕੰਟਰੋਲ ਕਰਨ ਦੇ ਨਾਂ ਹੇਠ ਹਜ਼ਾਰਾਂ ਨਿਰਦੋਸ਼ ਸਿੱਖ ਜਵਾਨੀ ਦਾ ਘਾਣ, ਇਸ ਗੰਦੀ ਰਾਜਨੀਤੀ ਅਤੇ ਕਾਤਲ ਰਾਜਨੀਤਿਕ ਖੇਡ ਬਾਰੇ ਪੰਜਾਬ ਦੇ ਲੋਕ ਕਿਹੜਾ ਨਹੀਂ ਜਾਣਦੇ। ਕਿਹੜੀ ਪਾਰਟੀ ਇਸ ਪਿੱਛੇ ਸੀ, ਲੋਕ ਹਾਲੇ ਵੀ ਭੁੱਲੇ ਨਹੀਂ ਹਨ। ਹੁਣ ਵੀ ਕਾਂਗਰਸ ਦੀ ਟੋਪ ਲੀਡਰਸ਼ਿਪ ਪੰਜਾਬ ਵਿੱਚ ਆ ਕੇ ਜਿਵੇਂ ਝੂਠੇ ਲਾਰੇ ਲਾਉਂਦੀ ਹੈ, ਲੋਕ ਉਸ ਨੂੰ ਪਸੰਦ ਨਹੀਂ ਕਰਦੇ। ਦੋਸਤੋ, ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਸੰਪੂਰਨ ਕਰਜ਼ਾ ਮੁਆਫੀ, ਰਾਹੁਲ ਗਾਂਧੀ ਆ ਕੇ ਇਹ ਵਾਅਦਾ ਕਰ ਹੀ ਗਏ ਸਨ। ਜਵਾਨ ਮੁੰਡਿਆਂ ਨੂੰ ਰੁਜ਼ਗਾਰ, ਉਹਨਾਂ ਕੋਲੋਂ ਨੌਕਰੀ ਦੇ ਫਾਰਮ ਤੱਕ ਭਰਾਏ ਗਏ। ਨਸ਼ਾ ਖਤਮ ਕਰਨ ਦਾ ਵਾਅਦਾ ਗੁਰੂਆਂ ਦੀ ਬਾਣੀ ਹੱਥ ਵਿੱਚ ਫੜ ਕੇ ਕੀਤਾ ਗਿਆ ਸੀ। ਸਭ ਕੁਝ ਝੂਠ ਨਿਕਲਿਆ। ਹੁਣ ਹੋਰ ਝੂਠ ਇਹ ਬੋਲ ਰਹੇ ਹਨ ਪੰਜਾਬ ਵਿੱਚ ਆ ਕੇ।
आपका हमने तकरीबन 70,000 करोड़ रुपया जब यूपीए की सरकार थी कर्जा माफ किया था, आपको याद होगा।
ਸਿਆਣੇ ਲੋਕ ਤਾਂ ਝੂਠ ਤੋਂ ਤੰਗ ਆ ਹੀ ਗਏ ਹਨ, ਪਰ ਜਿਨ੍ਹਾਂ ਦੇ ਖੂਨ ਵਿੱਚ ਦੋਸਤੋ ਗੁਲਾਮੀ ਹੈ, ਉਹ ਪਾਰਟੀ ਪ੍ਰਤੀ ਉਹ ਵਫਾਦਾਰ ਰਹਿਣਗੇ ਹੀ। ਉਹ ਤਾਂ ਆਪ ਵੀ ਕਾਂਗਰਸ ਨੂੰ ਵੋਟ ਪਾਉਣਗੇ ਅਤੇ ਦੂਜਿਆਂ ਨੂੰ ਵੀ ਕਾਂਗਰਸ ਨੂੰ ਵੋਟ ਪਾਓ ਇਹ ਕਹਿਣਗੇ। ਦੋਸਤੋ, ਇਹ ਫੈਸਲਾ ਲੋਕਾਂ ਨੇ ਕਰਨਾ ਹੈ ਕਿ ਜੋ ਵਾਅਦੇ ਇਹ ਕਰ ਰਹੇ ਹਨ, ਕੀ ਇਹ ਪੂਰੇ ਕਰਨਗੇ ਜਾਂ ਫਿਰ ਮੂਰਖ ਬਣਾ ਕੇ ਫਿਰ ਸੱਤਾ ਪਾ ਕੇ ਇੱਕ ਪਾਸੇ ਹੋ ਜਾਣਗੇ। ਵੈਸੇ ਇਸ ਦੀ ਸੰਭਾਵਨਾ ਨਾ ਮਾਤਰ ਵੀ ਨਹੀਂ ਹੈ ਕਿ ਕਾਂਗਰਸ ਪਾਰਟੀ ਕੇਂਦਰ ਵਿੱਚ ਸੱਤਾ ਵਿੱਚ ਆਵੇਗੀ। ਕਾਂਗਰਸ ਨੂੰ ਵੋਟ ਪਾਉਣ ਤੋਂ ਪਹਿਲਾਂ ਇਹ ਤਰਕ ਕਰਕੇ ਸੋਚਣਾ ਚਾਹੀਦਾ ਹੈ ਕਿ ਬੀਇੰਗ ਏ ਪੰਜਾਬੀ, ਗੁਰੂ ਨਾਨਕ ਦੀ ਧਰਤੀ ਦੇ ਵਸਨੀਕ ਹੋਣ ਦੇ ਨਾਤੇ ਕੀ ਕਾਂਗਰਸ ਨੂੰ ਵੋਟ ਪਾਈ ਜਾਵੇ? ਜੇ ਵੋਟ ਉਸ ਨੂੰ ਪਾਣੀ ਹੈ ਤਾਂ ਕਿਉਂ ਪਾਣੀ ਹੈ? ਕਾਂਗਰਸ ਪਾਰਟੀ ਦਾ ਪਿਛਲਾ ਟਰੈਕ ਰਿਕਾਰਡ ਹਿੰਦੂਆਂ ਅਤੇ ਸਿੱਖਾਂ ਦੋਹਾਂ ਨੂੰ ਵੇਖਣਾ ਚਾਹੀਦਾ ਹੈ। ਇਸ ਤੋਂ ਬਾਅਦ ਇੱਕ ਹੋਰ ਪਾਰਟੀ, ਉਸ ਦੀ ਵੀ ਗੱਲ ਕਰ ਲੈਂਦੇ ਹਾਂ, ਸ਼੍ਰੋਮਣੀ akali dal. ਬੇਸ਼ੱਕ ਦੋਸਤੋ, ਇਹ ਪਾਰਟੀ ਖੇਤਰੀ ਪਾਰਟੀ ਹੈ, ਪਰ ਇਹ ਭਾਜਪਾ ਤੋਂ ਵੀ ਪੁਰਾਣੀ ਪਾਰਟੀ ਹੈ।
ਸ਼੍ਰੋਮਣੀ akali dal, ਇਸ ਨੂੰ ਸਿੱਖਾਂ ਦੀ ਰਾਜਨੀਤਿਕ ਨੁਮਾਇੰਦਗੀ ਕਰਨ ਵਾਲੀ ਪਾਰਟੀ ਮੰਨਿਆ ਜਾਂਦਾ ਸੀ ਕਿਸੇ ਵੇਲੇ, ਪਰ ਹੌਲੀ-ਹੌਲੀ ਇਹ ਪਾਰਟੀ ਸ਼੍ਰੋਮਣੀ akali dal ਬਾਦਲ ਦੇ ਰੂਪ ਵਿੱਚ ਹੀ ਬਾਕੀ ਬਚੀ ਹੈ। ਦੋਸਤੋ, ਜਦੋਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹ ਜਿਉਂਦੇ ਰਹੇ, ਉਹ ਹਲੀਮੀ ਨਾਲ ਪਾਰਟੀ ਚਲਾਉਂਦੇ ਰਹੇ। ਕਾਲੇ ਦੌਰ ਦੌਰਾਨ ਵੀ ਉਹਨਾਂ ਨੇ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਉਸ ਦੇ ਵਿੱਚ ਵਾਧਾ ਕੀਤਾ, ਉਸ ਦੇ ਪ੍ਰਤੀਕ ਬਣੇ ਰਹੇ। ਦੋਸਤੋ, ਬਹੁਤ ਨੁਕਤਾਚੀਨੀ ਤੋਂ ਬਾਅਦ ਵੀ ਉਹਨਾਂ ਨੇ ਬੀਜੇਪੀ ਨਾਲ ਆਪਣੀ ਸਾਂਝ ਨਾ ਛੱਡੀ। ਪੰਜਾਬ ਵਿੱਚ ਹਿੰਦੂ ਸਿੱਖ ਨਫ਼ਰਤ ਇਸ ਕਰਕੇ ਘਟੀ। ਦੋਸਤੋ, ਪੰਜਾਬ ਵਿੱਚ ਹਿੰਦੂ ਸਿੱਖ ਨਫ਼ਰਤ ਇਸ ਸਮਝੌਤੇ ਕਰਕੇ ਘਟੀ। ਦੋ ਪਾਰਟੀਆਂ ਹੀ ਨਹੀਂ, ਲੋਕ ਵੀ ਆਪਸ ਵਿੱਚ ਨੇੜੇ ਆਏ। ਦੇਸ਼ ਵਿੱਚ ਸਿੱਖ ਅੱਤਵਾਦੀ, ਵੱਖਵਾਦੀ ਇਹ ਜੋ ਪ੍ਰਚਾਰਿਆ ਗਿਆ ਸੀ, ਇਹ ਵੀ ਛਵੀ ਬਦਲੀ। ਫਿਰ ਪੂਰੇ ਭਾਰਤ ਵਾਸੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਇਹ ਦਿਲੋਂ ਮੰਨਣ ਅਤੇ ਕਹਿਣ ਲੱਗ ਪਏ। ਬਹੁਤ ਸਾਰੇ ਨੈਗੇਟਿਵ ਪੁਆਇੰਟ ਵੀ ਹਨ akali dal ਦੇ। ਭ੍ਰਿਸ਼ਟਾਚਾਰ, ਟਰਾਂਸਪੋਰਟ ਮਾਫੀਆ, ਕਈ ਕਮੀਆਂ ਸਨ ਸ਼੍ਰੋਮਣੀ akali dal ਦੀ ਸਰਕਾਰ ਵੇਲੇ, ਪਰ ਫਿਰ ਵੀ ਸ਼੍ਰੋਮਣੀ akali dal ਬਾਦਲ ਦੀ ਲੋਕਾਂ ਵਿੱਚ ਸਵੀਕਾਰਤਾ ਰਹੀ। ਦੋਸਤੋ, ਸ਼੍ਰੋਮਣੀ akali dal ਦੇ ਸੁਪਰੀਮੋ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਆਖਰੀ ਦਿਨਾਂ ਵੇਲੇ ਜਦੋਂ ਉਹਨਾਂ ਦੀ ਤਬੀਅਤ ਨਾਸਾਜ਼ ਰਹਿਣ ਲੱਗ ਪਈ ਸੀ, ਉਸ ਵੇਲੇ ਪਾਰਟੀ ਨੂੰ ਕੰਟਰੋਲ ਵਿੱਚ ਲੈ ਲਿਆ ਸੁਖਬੀਰ ਬਾਦਲ ਅਤੇ ਬਿਕਰਮ ਮਜੀਠੀਆ ਨੇ। ਉਹ akali dal ਦੀ ਰਾਜਨੀਤੀ ਕੰਟਰੋਲ ਕਰਨ ਲੱਗੇ। ਦੋਸਤੋ, ਉਹ ਸਿਆਸੀ ਸ਼ਤਰੰਜ ਦੀਆਂ ਚਾਲਾਂ ਚੱਲਣ ਲੱਗੇ ਅਤੇ ਮੌਕਾ ਪ੍ਰਸਤੀ ਵਿੱਚ ਪੈ ਗਏ। ਉਹਨਾਂ ਦੀ ਆਪਣੀ ਅਤੇ ਪਾਰਟੀ ਦੀ ਕ੍ਰੈਡੀਬਿਲਟੀ ਬਹੁਤ ਜ਼ਿਆਦਾ ਘਟ ਗਈ। ਦੋਸਤੋ, ਇਹਨਾਂ ਨੇਤਾਵਾਂ ਕਰਕੇ ਪਾਰਟੀ ਅਤੇ ਇਹਨਾਂ ਦੀ ਆਪਣੀ ਕ੍ਰੈਡੀਬਿਲਟੀ ਲੋਕਾਂ ਵਿੱਚ ਘਟਦੀ ਗਈ। ਫਿਰ ਇਹਨਾਂ ਨੇ ਪੰਥਕ ਮੁੱਦਿਆਂ ਦੇ ਨਾਂ ਤੇ ਜੋ ਰਾਜਨੀਤੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਉਸਨੇ ਇਹਨਾਂ ਦਾ ਲੋਕਾਂ ਵਿੱਚ ਗ੍ਰਾਫ ਹੋਰ ਵੀ ਥੱਲੇ ਕਰ ਦਿੱਤਾ। ਦੋਸਤੋ, ਜਦੋਂ ਇਹਨਾਂ ਵੱਲ ਵੇਖਦੇ ਹਾਂ ਤਾਂ ਇਹਨਾਂ ਦੇ ਮੁੱਦੇ ਰਾਜਸ਼ਾਹੀ ਮਹਿਲਾਂ ਵਿੱਚ ਪਲੇ ਹੋਏ ਪੋਲੀਟੀਸ਼ੀਅਨ ਉਹੋ ਜਿਹੇ ਲੱਗਦੇ ਹਨ, ਆਮ ਲੋਕਾਂ ਨੂੰ ਪ੍ਰਭਾਵਿਤ ਤਾਂ ਕਰਦੇ ਹੀ ਨਹੀਂ, ਬਸ ਇੱਕ ਸ਼ਤਰੰਜ ਦੀਆਂ ਚਾਲਾਂ ਜੋ ਇਹ ਚੱਲਦੇ ਹਨ, ਇੰਜ ਲੋਕਾਂ ਨੂੰ ਮਹਿਸੂਸ ਹੁੰਦਾ ਹੈ। ਇਹ ਲੋਕਾਂ ਨੂੰ ਆਪਣੇ ਨਾਲ ਜੋੜ ਨਾ ਸਕੇ। ਉਸ ਤੋਂ ਬਾਅਦ ਜੋ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਮਾਫੀਆ, ਹਰ ਸੈਕਟਰ ਵਿੱਚ ਮਾਫੀਆ, ਨਸ਼ਾ, ਕਾਨੂੰਨ ਵਿਵਸਥਾ, ਇਹੋ ਜਿਹੇ ਮੁੱਦਿਆਂ ਦੇ ਉੱਪਰ ਇਹ ਫੇਲ ਰਹੇ। ਇਸੇ ਕਰਕੇ ਦੋਸਤੋ, ਜੋ ਸ਼੍ਰੋਮਣੀ akali dal ਬਾਦਲ ਨੂੰ ਵੋਟ ਪੈਂਦੇ ਸਨ, ਲੋਕ ਉਸ ਤੋਂ ਹੌਲੀ ਹੌਲੀ ਪਿੱਛੇ ਹਟ ਗਏ। ਦੋਸਤੋ, ਲੋਕ ਹੁਣ ਵੀ ਸੋਚਣਗੇ ਕਿ ਕੀ ਅਜਿਹਾ ਹੋ ਗਿਆ ਹੈ ਕਿ ਜਿਸ ਕਰਕੇ ਇਹਨਾਂ ਨੂੰ ਵੋਟ ਪਾਈ ਜਾਵੇ। ਸ਼ਾਇਦ ਆਮ ਲੋਕ ਵੀ ਇਹੀ ਸੋਚਦੇ ਹਨ ਕਿ akali dal ਨੂੰ ਜੇ ਵੋਟ ਪਾਣੀ ਹੈ ਤਾਂ ਕਿਉਂ ਪਾਣੀ ਚਾਹੀਦੀ ਹੈ। ਇਸੇ ਕਰਕੇ ਪੰਜਾਬ ਵਿੱਚ ਇਹਨਾਂ ਦੀਆਂ ਸੀਟਾਂ ਮਸਾਂ ਹੋ ਸਕਦਾ ਹੈ ਇੱਕ ਜਾਂ ਦੋ ਹੀ ਰਹਿ ਜਾਣ, ਹੋ ਸਕਦਾ ਹੈ ਕਿ ਇੱਕ ਸੀਟ ਅਤੇ ਸ਼ਾਇਦ ਉਹ ਵੀ ਨਹੀਂ। ਰਾਜਨੀਤਿਕ ਲੋਕ ਜੋ ਮਰਜ਼ੀ ਸੋਚਣ, ਪਰ ਲੋਕ ਵੀ ਤਾਂ ਸੋਚਦੇ ਹਨ, ਭਾਵੇਂ ਹਿੰਦੂ ਹੋਵੇ ਜਾਂ ਸਿੱਖ। ਉਹ ਸੋਚਣਗੇ ਕਿ ਸ਼੍ਰੋਮਣੀ akali dal ਬਾਦਲ ਨੂੰ ਜੇ ਵੋਟ ਪਾਣੀ ਹੈ ਤਾਂ ਕਿਉਂ ਪਾਈਏ। ਤੁਸੀਂ ਵੀ ਤਾਂ ਇਹ ਸੋਚਦੇ ਹੀ ਹੋਵੋਗੇ। ਇਸ ਤੋਂ ਬਾਅਦ ਦੋਸਤੋ, ਗੱਲ ਕਰਦੇ ਹਾਂ ਭਾਜਪਾ ਦੀ। ਦੋਸਤੋ, ਪੰਜਾਬ ਵਿੱਚ ਇਹ ਬਹੁਤ ਦੇਰ ਤੱਕ ਸ਼੍ਰੋਮਣੀ akali dal ਦੀ ਸਹਿਯੋਗੀ ਪਾਰਟੀ ਵਜੋਂ ਕੰਮ ਕਰਦੀ ਰਹੀ ਅਤੇ ਚੋਣਾਂ ਲੜਦੀ ਰਹੀ। ਲੋਕ ਸਭਾ ਵੇਲੇ 2-3 ਸੀਟਾਂ ਤੋਂ ਵੱਧ ਇਹ ਲੋਚਦੇ ਵੀ ਨਹੀਂ ਸਨ, ਪਰ ਇਸ ਵਾਰ ਇਹ 13 ਸੀਟਾਂ ਉੱਪਰ ਚੋਣ ਲੜ ਰਹੇ ਹਨ।
ਦੋਸਤੋ, ਕੌਮਨਿਸਟਾਂ ਅਤੇ ਕਿਸਾਨੀ ਆਗੂ ਸੰਗਠਨ ਪੰਜਾਬ ਵਿੱਚ ਸਿਰਫ ਅਤੇ ਸਿਰਫ ਭਾਜਪਾ ਦਾ ਹੀ ਵਿਰੋਧ ਕਰ ਰਹੇ ਹਨ। ਕੁਝ ਦਾ ਮੰਨਣਾ ਹੈ ਕਿ ਇਹ ਭਾਰਤੀ ਜਨਤਾ ਪਾਰਟੀ ਦੀ ਚਾਲ ਹੈ, ਕਿਉਂਕਿ ਪੰਜਾਬ ਵਿੱਚ ਜਦੋਂ ਸਿਰਫ ਭਾਜਪਾ ਦਾ ਹੀ ਵਿਰੋਧ ਹੁੰਦਾ ਹੈ ਤਾਂ ਇਸ ਨਾਲ ਪੋਲਰਾਈਜੇਸ਼ਨ ਹੁੰਦਾ ਹੈ। ਜਿੰਨਾ ਵੱਧ ਤੋਂ ਵੱਧ ਵਿਰੋਧ ਹੋਵੇਗਾ, ਹਿੰਦੂ ਵੋਟਰ, ਖਾਸ ਕਰਕੇ ਗੈਰ ਕਿਸਾਨੀ ਵੋਟਰ, ਉਹ ਇੱਕ ਪਾਸੇ ਸੰਗਠਿਤ ਹੋਵੇਗਾ, ਜਿਨ੍ਹਾਂ ਵਿੱਚ ਵਪਾਰੀ, ਮਜ਼ਦੂਰ, ਦਿਹਾੜੀਦਾਰ, ਕਿਸਾਨੀ ਅੰਦੋਲਨਾਂ ਤੋਂ ਅੱਕੇ ਹੋਏ ਲੋਕ, ਇਹ ਕਿੱਧਰ ਨੂੰ ਜਾਣਗੇ? ਇਹ ਸਾਰੇ ਬੀਜੇਪੀ ਵੱਲ ਹੀ ਜਾਣਗੇ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦਾ ਜਲਵਾ ਹਾਲੇ ਵੀ ਦੇਸ਼ ਵਿਦੇਸ਼ ਵਿੱਚ ਪੂਰਾ ਕਾਇਮ ਹੈ। ਪੰਜਾਬ ਵਿੱਚ ਮੋਦੀ ਵਿਰੋਧ ਨੂੰ ਲਗਭਗ ਹਿੰਦੂ ਨਫ਼ਰਤ ਵਜੋਂ ਦੇਖਿਆ ਜਾਂਦਾ ਹੈ। ਹਿੰਦੂ ਥੋੜ੍ਹੇ ਬਹੁਤੇ ਤਾਂ ਬੀਜੇਪੀ ਵੱਲ ਇਸ ਕਰਕੇ ਪੋਲਰਾਈਜ਼ ਹੋਣਗੇ ਹੀ। ਆਮ ਵੋਟਰ ਵੀ ਸੋਚਦਾ ਹੈ ਕਿ ਬੀਜੇਪੀ ਨੂੰ ਜੇ ਵੋਟ ਪਾਈਏ ਤਾਂ ਕਿਉਂ ਪਾਈਏ, ਪਰ ਜਦੋਂ ਉਹ ਮੋਦੀ ਗਵਰਨਮੈਂਟ ਦਾ ਗਵਰਨੈਂਸ ਅਤੇ ਰਾਮ ਮੰਦਰ, ਉਹਨਾਂ ਦੀਆਂ ਪ੍ਰਾਪਤੀਆਂ ਵੇਖਦੇ ਹਨ ਤਾਂ ਖਾਸ ਕਰਕੇ ਹਿੰਦੂ ਵੋਟਰ, ਉਸ ਦਾ ਝੁਕਾਵ ਬੀਜੇਪੀ ਵੱਲ ਹੋ ਹੀ ਜਾਂਦਾ ਹੈ। ਪਰ ਦੋਸਤੋ, ਭਾਰਤੀ ਜਨਤਾ ਪਾਰਟੀ ਨੇ ਜੋ ਪੱਛਮੀ ਬੰਗਾਲ ਵਿੱਚ ਕੀਤਾ ਸੀ, ਪੰਜਾਬ ਵਿੱਚ ਵੀ ਉਹੀ ਕਰ ਰਹੀ ਹੈ। ਪੰਜਾਬ ਵਿੱਚ ਵੀ ਇਹਨਾਂ ਨੇ ਗੰਦਮੰਦ ਇਕੱਠਾ ਕਰ ਲਿਆ ਹੈ ਨਕਾਰਾ ਲੋਕਾਂ ਦਾ, ਜਿਨ੍ਹਾਂ ਨੂੰ ਦੂਜੀਆਂ ਪਾਰਟੀਆਂ ਵਿੱਚੋਂ ਲਿਆ ਕੇ ਆਪਣੀ ਪਾਰਟੀ ਵਿੱਚ ਇਹਨਾਂ ਨੇ ਸ਼ਾਮਲ ਕੀਤਾ ਹੈ। ਉਹਨਾਂ ਦਾ ਇਹ ਕਦਮ ਨਿਰਾਸ਼ ਕਰਨ ਵਾਲਾ ਹੈ। ਬੀਜੇਪੀ ਨੂੰ ਵੋਟ ਪਾਣੀ ਜਾਂ ਨਹੀਂ ਪਾਣੀ, ਇਹ ਤੁਹਾਡਾ ਆਪਣਾ ਫੈਸਲਾ ਹੈ, ਪਰ ਪੰਜਾਬ ਵਿੱਚ ਹੋ ਸਕਦਾ ਹੈ ਕਿ ਇਸ ਵਾਰ ਬੀਜੇਪੀ ਤਰੱਕੀ ਕਰਦੀ ਹੋਈ 6-7 ਸੀਟਾਂ ਤੱਕ ਪਹੁੰਚ ਜਾਵੇ। ਹੋ ਸਕਦਾ ਹੈ ਕਿ ਇਸ ਤੋਂ ਇੱਕ ਅੱਧੀ ਸੀਟ ਹੋਰ ਵੀ ਵੱਧ ਉਹ ਜਿੱਤ ਸਕਦੀ ਹੈ। ਦੋਸਤੋ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਇਸ ਨੂੰ ਵੋਟ ਕਿਉਂ ਪਾਈ ਜਾਵੇ? ਭਗਵੰਤ ਮਾਨ ਸਾਹਿਬ ਹਰ ਕਿਸੇ ਨੂੰ ਟਿੱਚਰ ਕਰਕੇ ਮਨੋਰੰਜਨ ਤਾਂ ਪੂਰਾ ਕਰ ਰਹੇ ਹਨ। ਇਸ ਵੇਲੇ ਪੰਜਾਬ ਵਿੱਚ ਲੋਕਾਂ ਦੀਆਂ ਟਿੱਚਰਾਂ ਤੋਂ ਬਾਅਦ ਜੋ ਤਾਲੀਆਂ ਵੱਜਦੀਆਂ ਹਨ, ਉਹ ਸਭ ਦਾ ਦਿਲ ਖੁਸ਼ ਕਰ ਦਿੰਦੀ ਹੈ, ਪਰ ਪੰਜਾਬ ਵਿੱਚ ਗਵਰਨੈਂਸ, ਉਸ ਦਾ ਤਾਂ ਬਹੁਤ ਬੁਰਾ ਹਾਲ ਹੈ।
ਅੱਛਾ ਬੀਬਾ ਜੀ, ਹੁਣ ਤੁਸੀਂ ਦੱਸੋਗੇ ਝੋਨਾ ਕੀ ਹੁੰਦਾ? ਨਾਲੇ ਝੋਨਾ ਨਹੀਂ, ਚੋਨਾ।
ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਨੇ ਤਕਰੀਬਨ ਭਗਵੰਤ ਮਾਨ ਦੀ ਮੌਜੂਦਗੀ ਵਿੱਚ ਇਹ ਵਾਅਦਾ ਕੀਤਾ ਸੀ ਕਿ ਇੱਕ ਅੱਧੇ ਮਹੀਨੇ ਵਿੱਚ ਨਸ਼ਾ ਤਕਰੀਬਨ ਖਤਮ ਹੀ ਕਰ ਦਿੱਤਾ ਜਾਵੇਗਾ। ਪਰ ਸੋਚੋ ਦੋਸਤੋ, ਅੱਜ ਵੀ ਪੰਜਾਬ ਦੇ ਗੱਭਰੂ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਹਨ। ਪਿੰਡਾਂ ਵਿੱਚ ਸ਼ਰੇਆਮ ਨਸ਼ਾ ਕਰਦੇ ਪੰਜਾਬੀ ਨੌਜਵਾਨ ਤੁਹਾਨੂੰ ਮਿਲ ਹੀ ਜਾਣਗੇ। ਨਸ਼ੇ ਦੀ ਪੂਰਤੀ ਲਈ ਲੁੱਟ ਖਸੁੱਟ, ਡਕੈਤੀ, ਕਤਲ ਦੀਆਂ ਘਟਨਾਵਾਂ ਪਹਿਲਾਂ ਵਾਂਗ ਹੀ ਤਾਂ ਹੋ ਰਹੀਆਂ ਹਨ, ਸਗੋਂ ਹੁਣ ਹੋਰ ਵੱਧ ਹੋਣ ਲੱਗ ਪਈਆਂ ਹਨ। ਖਾਸ ਕਰਕੇ ਸ਼ਾਮਾਂ ਹੁੰਦੇ ਤਾਂ ਇਕੱਲਿਆਂ ਪਿੰਡਾਂ ਵਿੱਚ ਸਫ਼ਰ ਕਰਨਾ ਬੜਾ ਔਖਾ ਹੋ ਗਿਆ ਹੈ, ਖਤਰੇ ਵਾਲਾ ਕਦਮ ਹੁੰਦਾ ਹੈ, ਪਤਾ ਨਹੀਂ ਕਿੱਥੇ ਲੁੱਟ ਖਸੁੱਟ ਹੋ ਜਾਵੇ। ਦੋਸਤੋ, ਕੀ ਇਹੋ ਕੱਟੜ ਇਮਾਨਦਾਰ ਪਾਰਟੀ ਨੂੰ ਸਰਕਾਰ ਵਿੱਚ ਲਿਆਉਣ ਦਾ ਇਨਾਮ ਮਿਲਿਆ ਹੈ ਪੰਜਾਬੀਆਂ ਨੂੰ? ਕਿੰਨੀਆਂ ਵੱਡੀਆਂ ਇੰਡਸਟਰੀਆਂ ਲੱਗੀਆਂ ਹਨ ਪੰਜਾਬ ਵਿੱਚ ਪਿਛਲੇ 2-2.5 ਸਾਲਾਂ ਵਿੱਚ, ਕੋਈ ਇਸ ਦੀ ਗੱਲ ਕਰਦਾ ਹੀ ਨਹੀਂ। ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੱਸਦੇ ਹਨ, ਨਾ ਹੀ ਉਹਨਾਂ ਦੇ ਤਕਰੀਬਨ ਆਗੂ ਜੋ ਦਿੱਲੀਓਂ ਆਉਂਦੇ ਹਨ, ਖਾਸ ਕਰਕੇ ਅਰਵਿੰਦ ਕੇਜਰੀਵਾਲ, ਉਹ ਦੱਸਦੇ ਹੀ ਨਹੀਂ ਕਿ ਉਹਨਾਂ ਨੇ ਪੰਜਾਬ ਦੀ ਤਰੱਕੀ ਲਈ, ਰੁਜ਼ਗਾਰ ਲਈ ਕੀ ਕੀਤਾ ਹੈ।
ਬਸ ਦੂਜਿਆਂ ਨੂੰ ਨਿੰਦਦੇ ਹਨ ਅਤੇ ਆਪਣੇ ਆਪ ਨੂੰ ਵਿਚਾਰਾ ਸਾਬਤ ਕਰਨ ਵਿੱਚ ਉਹ ਵੋਟਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਕੀ ਉਹਨਾਂ ਨੇ ਰੇਤਾ ਬਜਰੀ ਜੋ ਕਹਿੰਦੇ ਸੀ ਅਸੀਂ ਸਸਤੀ ਕਰ ਦੇਣੀ ਹੈ, ਕੀ ਸਸਤੀ ਕਰ ਦਿੱਤੀ ਹੈ? ਤਕਰੀਬਨ 2.25 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ। ਕੀ ਉਹਨਾਂ ਨੇ ਮਾਫੀਆ ਖਤਮ ਕਰ ਦਿੱਤਾ ਹੈ? ਖਾਸ ਕਰਕੇ ਸ਼ਰਾਬ ਮਾਫੀਆ, ਰੇਤ ਮਾਫੀਆ ਅਤੇ ਟਰਾਂਸਪੋਰਟ ਮਾਫੀਆ। ਸਭ ਕੁਝ ਦੋਸਤੋ ਉਂਝ ਹੀ ਚੱਲ ਰਿਹਾ ਹੈ, ਬਸ ਹੁਣ ਇਹਨਾਂ ਦੀ ਭਾਸ਼ਾ ਬਦਲ ਗਈ ਹੈ। ਹੁਣ ਇਹ ਕਾਂਗਰਸ, ਲਾਲੂ ਪ੍ਰਸਾਦ ਉਹਨਾਂ ਦਾ ਸਮਰਥਨ ਖੁੱਲ੍ਹ ਕੇ ਕਰਨ ਲੱਗ ਪਏ ਹਨ।
Punjab में सबसे पहले के लिए हमने ऐलान किया है कि 18 साल से ऊपर की हर महिला को 1000 रुपए प्रति महीना हमारी सरकार देगी। दूसरा मुद्दा है नशा। बहुत सारे युवा जो हैं वो नशे की अंदर डूबे हुए हैं, नशे में डूबे हुए हैं। नशा खत्म करेंगे। हर पिंड के अंदर मोहल्ला क्लिनिक खोलेंगे। लगभग 16,000 मोहल्ला क्लिनिक खोलने की जरूरत पड़ेगी पूरे पंजाब में। इसका पूरा हमने खाका तैयार किया है।
ਦੋਸਤੋ, ਕੋਈ ਇਹਨਾਂ ਨੂੰ ਪੁੱਛਦਾ ਹੀ ਨਹੀਂ ਕਿ ਤੁਹਾਡਾ ਤਾਂ ਵਾਅਦਾ ਸਭ ਤੋਂ ਇਮਾਨਦਾਰ ਸਰਕਾਰ ਅਤੇ ਕੱਟੜ ਇਮਾਨਦਾਰ ਸਰਕਾਰ ਦੇਣ ਦਾ ਸੀ। ਕਿੰਨੇ ਭ੍ਰਸ਼ਟ ਨੇਤਾ, ਕਿੰਨੇ ਅਫਸਰ ਫੜ ਕੇ ਤੁਸੀਂ ਅੰਦਰ ਦਿੱਤੇ ਹਨ, ਪੰਜਾਬ ਸਰਕਾਰ ਨੂੰ ਕੋਈ ਪੁੱਛਦਾ ਹੀ ਨਹੀਂ। ਉਹਨਾਂ ਤੋਂ ਕਿੰਨੇ ਕਰੋੜ ਅਰਬਾਂ ਤੁਸੀਂ ਬਰਾਮਦ ਕਰਾਏ ਜੋ ਉਹਨਾਂ ਨੇ ਸਰਕਾਰਾਂ ਦੇ ਲੋਕਾਂ ਦੇ ਲੁੱਟੇ ਸਨ। ਇਸ ਮੁੱਦੇ ਉੱਪਰ ਕੋਈ ਗੱਲ ਹੀ ਨਹੀਂ ਕਰਦਾ। ਬਸ ਮੁਫਤ ਬਿਜਲੀ 300 ਯੂਨਿਟ, ਉਹ ਵੀ ਮਿੰਗਣਾ ਪਾ ਕੇ। ਦੋਸਤੋ, 300 ਯੂਨਿਟ ਤੋਂ ਉੱਪਰ ਜੇ ਇੱਕ ਵੀ ਯੂਨਿਟ ਉੱਪਰ ਆ ਗਿਆ ਤਾਂ ਸਾਰਾ ਬਿੱਲ ਸਿਰ ਦੇ ਉੱਪਰ ਪੈ ਜਾਂਦਾ ਹੈ। ਦੋਸਤੋ, ਇਹਨਾਂ ਦਾ ਇੱਕ ਹੋਰ ਦਾਅਵਾ ਹੁੰਦਾ ਹੈ ਕਿ 6-700 ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਹਨ ਸਿਹਤ ਸੇਵਾਵਾਂ ਦੇ ਨਾਂ ਦੇ ਉੱਪਰ। ਪਰ ਦੋਸਤੋ, ਇਸ ਵੇਲੇ ਜੇ ਸੋਚਿਆ ਜਾਵੇ ਤਾਂ ਲੋੜ ਸੀ ਪੰਜਾਬ ਵਿੱਚ ਨਸ਼ਾ ਛਡਾਊ ਕੇਂਦਰ ਖੋਲ੍ਹਣ ਦੀ। ਜੇ ਇਹ 6-700 ਨਸ਼ਾ ਛਡਾਊ ਕੇਂਦਰ ਖੋਲ੍ਹਦੇ ਤਾਂ ਹੋ ਸਕਦਾ ਹੈ ਪੰਜਾਬ ਦਾ ਬੜਾ ਭਲਾ ਹੁੰਦਾ, ਤਾਂ ਜੋ ਨੌਜਵਾਨੀ ਜਾਂ ਹੋਰ ਲੋਕ ਜਿਹੜੇ ਵੀ ਨਸ਼ੇ ਵਿੱਚ ਪਏ ਹਨ ਉਹ ਨਸ਼ਾ ਛੱਡ ਸਕਦੇ। ਪਰ ਜਬਲੀਆਂ ਨੇ ਇਹ ਜਬਲੀਆਂ ਮਾਰੀ ਜਾਂਦੇ ਹਨ ਅਤੇ ਲੋਕ ਸੁਣੀ ਜਾਂਦੇ ਹਨ। ਦੋਸਤੋ, ਵੈਸੇ ਵੀ ਸਰਕਾਰੀ ਪੈਸਾ ਇਹ ਇਸ਼ਤਿਹਾਰ ਚਲਾਓ, ਜਿੰਨੇ ਮਰਜ਼ੀ ਚਲਾਓ, ਕਰੋੜਾਂ ਅਰਬਾਂ ਦੇ ਇਸ਼ਤਿਹਾਰ ਚਲਾਓ, ਕੌਣ ਪੁੱਛੂ? ਕੀ ਪੰਜਾਬੀਆਂ ਦੀ ਗੈਰਤ ਜਾਗੂ? ਇਹਨਾਂ ਨੇ 1000 ਰੁਪਏ ਪ੍ਰਤੀ ਮਹੀਨਾ ਔਰਤਾਂ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ। ਸੋਚੋ ਦੋਸਤੋ, 2.25 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ। ਜੇ ਹਰ ਮਹੀਨੇ 1000 ਰੁਪਏ ਦਾ ਹਿਸਾਬ ਲਾਈਏ ਤਾਂ ਮਹਿਲਾਵਾਂ ਦੇ ਕਿੰਨੇ ਪੈਸੇ ਸਰਕਾਰ ਵੱਲ ਖੜ੍ਹ ਗਏ ਹਨ, ਪਰ ਉਸ ਬਾਰੇ ਇਹ ਗੱਲ ਕਰਦੇ ਹੀ ਨਹੀਂ। ਕੀ ਜੋ ਇੰਨੇ ਪੈਸੇ ਸਰਕਾਰ ਵੱਲ ਲੋਕਾਂ ਦੇ, ਖਾਸ ਕਰਕੇ ਔਰਤਾਂ ਦੇ ਖੜੇ ਹੋਏ ਹਨ 1000 ਰੁਪਇਆ ਮਹੀਨਾ, ਕੀ ਭਗਵੰਤ ਮਾਨ ਸਰਕਾਰ ਉਹ ਦੇਵੇਗੀ ਜਾਂ ਪਿਛਲਾ ਭੁਲਾ ਕੇ ਇਲੈਕਸ਼ਨ ਦੇ ਨੇੜੇ ਆਉਂਦਿਆਂ ਉਹ 1000 ਰੁਪਇਆ ਦੇਣਾ ਸ਼ੁਰੂ ਕਰ ਦੇਵੇਗੀ? ਉਮੀਦ ਹੈ ਦੋਸਤੋ ਪੰਜਾਬ ਦੇ ਲੋਕ ਇਹਨਾਂ ਦਾ ਦਿਮਾਗ ਬਿਲਕੁਲ ਠਿਕਾਣੇ ਤੇ ਲੈ ਹੀ ਆਉਣਗੇ।
ਬਾਕੀ ਰਹੇ ਬਸਪਾ ਜਾਂ ਸ਼੍ਰੋਮਣੀ akali dal ਅੰਮ੍ਰਿਤਸਰ ਜਾਂ ਸੀਪੀਆਈ ਕਮਿਊਨਿਸਟ ਪਾਰਟੀ, ਦੋਸਤੋ, ਇਹ ਗਿਣਤੀ ਵਿੱਚ ਵੀ ਨਹੀਂ ਹਨ। ਕੱਟੜ ਜਾਤੀਵਾਦੀ ਜਾਂ ਕੱਟੜ ਵੱਖਵਾਦੀ ਹੀ ਇਹਨਾਂ ਦੇ ਪੱਕੇ ਵੋਟਰ ਹਨ, ਸਮੁੱਚਤਾ ਵਿਚਾਰਨ ਵਾਲੇ ਲੋਕ ਨਹੀਂ। ਉਮੀਦ ਹੈ ਦੋਸਤੋ, ਜਦੋਂ ਤੁਸੀਂ 1 ਜੂਨ ਨੂੰ ਵੋਟ ਪਾਉਣ ਜਾਓਗੇ ਤਾਂ ਜਿਸ ਮਰਜ਼ੀ ਨੂੰ ਵੋਟ ਪਾਇਓ, ਪਰ ਉਸ ਪਾਰਟੀ ਨੂੰ ਵੋਟ ਪਾਉਣ ਤੋਂ ਪਹਿਲਾਂ ਇਹ ਜ਼ਰੂਰ ਸੋਚਿਓ ਕਿ ਉਸਨੇ ਜੋ ਵਾਅਦੇ ਕੀਤੇ ਹਨ, ਕੀ ਉਹ ਵਫਾ ਹੋਣਗੇ। ਉਸ ਤੋਂ ਬਾਅਦ ਹੀ ਵੋਟ ਪਾਇਓ ਸਿਆਣਪ ਨਾਲ। ਆਖਰ ਆਪਾਂ ਗੁਰੂਆਂ ਦੀ ਧਰਤ ਪੰਜਾਬ ਦੇ ਵਾਸੀ ਹਾਂ। ਸਮੁੱਚਤਾ ਅਤੇ ਸਰਬੱਤ ਦਾ ਭਲਾ, ਸਮਾਜ, ਦੇਸ਼, ਲੁਕਾਈ ਦਾ ਭਲਾ, ਇਸ ਤੋਂ ਮੁਨਕਰ ਕਿਵੇਂ ਹੋ ਸਕਦੇ ਹਾਂ ਆਪਾਂ? ਦੋਸਤੋ, ਉਮੀਦ ਹੈ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਅੰਤ ਵਿੱਚ ਦੋਸਤੋ, ਮੌਜੂਦਾ ਰਾਜਨੀਤਿਕ ਦਲਾਂ ਅਤੇ ਰਾਜਨੀਤਿਕ ਨੇਤਾਵਾਂ ਵੱਲ ਵੇਖਦੇ ਹਾਂ ਤਾਂ ਘੋਰ ਨਿਰਾਸ਼ਾ ਹੁੰਦੀ ਹੈ। ਸਾਰੇ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਜਿਹੇ ਲੱਗਦੇ ਹਨ। ਪਰ ਦੋਸਤੋ, ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਜਿਹੜਾ ਵੀ ਥੋੜ੍ਹਾ ਬਹੁਤਾ ਸਮਾਜ, ਦੇਸ਼ ਦੀ ਬਿਹਤਰੀ ਲਈ ਕੁਝ ਕਰਦਾ ਨਜ਼ਰ ਆਉਂਦਾ ਹੈ, ਉਸ ਨੂੰ ਵੋਟ ਪਾਓ। ਜਾਤ, ਧਰਮ ਅਤੇ ਮੁਫਤਖੋਰੀ, ਲਾਲਚ, ਇਹਨਾਂ ਤੋਂ ਉੱਪਰ ਉੱਠਦੇ ਹੋਏ ਵੋਟ ਪਾਓ। ਦੋਸਤੋ, ਅਸੀਂ ਪੰਜਾਬੀ ਹਾਂ। ਪੰਜਾਬੀ ਭੋਲੇ ਤਾਂ ਹੋ ਸਕਦੇ ਹਨ, ਪਰ ਮੂਰਖ ਨਹੀਂ। ਇਹ ਇਹਨਾਂ ਲੋਕਾਂ ਨੂੰ ਚੋਣਾਂ ਵੇਲੇ ਸਾਨੂੰ ਦੱਸ ਹੀ ਦੇਣਾ ਚਾਹੀਦਾ ਹੈ। ਦੋਸਤੋ, ਸਭ ਦੀ ਗੱਲ ਸੁਣੋ, ਤਰਕ ਦੀ ਕਸੌਟੀ ਤੇ ਪਰਖੋ, ਆਪਣੀ ਅਕਲ, ਕਾਮਨ ਸੈਂਸ ਦਾ ਪ੍ਰਯੋਗ ਕਰੋ। ਐਵੇਂ ਕਿਸੇ ਦੇ ਭਾਸ਼ਣਾਂ ਅਤੇ ਇਸ਼ਤਿਹਾਰਬਾਜ਼ੀਆਂ ਨੂੰ ਵੇਖ ਕੇ ਜਜ਼ਬਾਤੀ ਹੋ ਕੇ ਵੋਟ ਨਾ ਪਾਇਓ। ਲੋਕਤੰਤਰ ਵਿੱਚ ਵੋਟ ਆਪਣੇ ਹਾਕਮ ਆਪ ਚੁਣਨ ਦਾ ਮੌਕਾ ਦਿੰਦੀ ਹੈ। ਨਹੀਂ ਤਾਂ ਫੇਰ ਉਡੀਕੋ ਅਗਲੇ 5 ਸਾਲ, 5 ਸਾਲਾਂ ਬਾਅਦ ਫੇਰ ਉਹੀ ਉਹ ਝੂਠੇ ਲਾਰੇ ਲੱਪੇ, ਨਫ਼ਰਤਾਂ ਭਰੇ ਬਿਆਨ। ਦੋਸਤੋ, ਮੈਂ ਨਿੱਜੀ ਤੌਰ ਤੇ ਕਿਸੇ ਪਾਰਟੀ ਦਾ ਸਪੋਰਟਰ ਜਾਂ ਵਰਕਰ ਨਹੀਂ ਹਾਂ। ਜੋ ਸਮੁੱਚਤਾ ਦੀ ਗੱਲ ਕਰਦਾ ਹੈ, ਉਸ ਦਾ ਹੀ ਸਮਰਥਨ ਕਰਾਂਗੇ। ਗੁਰੂ ਨਾਨਕ ਦੇ ਰਾਹ, ਸੱਚ ਦੇ ਰਾਹ ਵੱਲ ਜੋ ਤੁਰੇਗਾ, ਉਸ ਦੀ ਸਪੋਰਟ ਕਰਨ ਬਾਰੇ ਸੋਚਿਆ ਜਾ ਸਕਦਾ ਹੈ, ਪਰ ਅੰਨ੍ਹਾ ਸਮਰਥਨ ਜਾਂ ਅੰਨ੍ਹਾ ਵਿਰੋਧ ਕਿਸੇ ਦਾ ਵੀ ਨਹੀਂ। ਧੰਨਵਾਦ।